ਸ਼ੋਕੀ ਮੰਨ ਲਿਆ ਕਰ।
ਨਹੀਂ ਮੰਨ ਲਿਆ ਤੇਰਾ।
ਸੇਠਾ, ਇੱਕ ਮਿੰਟ ਹਟ ਜਾ।
ਛੱਡੀ, ਇੱਕ ਮਿੰਟ ਛੱਡ ਦੇ।
ਚੱਲ ਆਂਗ ਉੱਤੇ ਆ, ਬੋਲੀ ਨਾ।
ਨਹੀਂ ਨਹੀਂ, ਐਵੇਂ ਨਾ ਹੋ।
ਨਾ ਜਾਂ ਤਾਂ ਰੱਖ ਲੈ।
ਮੇਰੀ ਗੱਲ ਤਾਂ ਸੁਣ ਇੱਕ ਮਿੰਟ।
ਓ ਯਾਰ ਜਾ ਓਏ, ਕੰਮ ਕਰ ਉਹਦਾ।
ਗੱਲ ਸੁਣ ਲੈ ਬਾਲੀ ਇੱਕ ਮਿੰਟ, ਤੂੰ ਕੀ ਕਿਹਾ?
ਕੀ ਗੱਲ ਆ ਓਏ?
ਹਾਂਜੀ, ਆ ਗਏ।
ਜਾਂ ਤਾਂ ਸ਼ੋਕੀ ਇੱਧਰ ਗੱਲ ਕਰ ਪਹਿਲਾਂ, ਇੱਕ ਹੱਥ 'ਚ ਰੱਖ। ਨਹੀਂ ਨਹੀਂ, ਲੱਗੇ ਰਹਿਣ, ਹੁਣ ਹੱਥ ਮੇਰੇ 'ਚ ਸੀ, ਇੱਧਰ ਹੋ ਕੇ ਖੜ।
ਮੰਗੇ।
ਇੱਕ ਮਿੰਟ ਛੱਡ।
ਪਹਿਲਾਂ ਗੱਲ ਗੱਲ ਮੁਕਾ।
ਇੱਕ ਮਿੰਟ ਛੱਡ ਦੇ। ਕੱਚੀ ਗੱਲ ਨਹੀਂ ਹੁੰਦੀ, ਛੱਡ ਦੇ ਇਹਨੂੰ।
ਨਾ, ਗੱਲ ਮੁਕਾ।
ਮੈਂ ਕਹਿੰਦਾ ਕੱਚੀ ਗੱਲ ਨਹੀਂ ਹੁੰਦੀ। ਇੱਕ ਮਿੰਟ ਛੱਡੇਗਾ ਜਾਂ ਨਾ ਹੁਣ ਤੂੰ?
ਪਹਿਲਾਂ ਗੱਲ ਤਾਂ ਦੱਸ ਦੇ, ਉਹ ਫੇਰ ਖਿੱਚ ਲਈ, ਮੈਂ ਕਿੱਧਰ ਭੱਜਦਾ ਹੈ?
ਸ਼ੋਕੀ ਯਾਰ, ਤੂੰ ਬਹੁਤ ਉਹ ਕਰਦਾ, ਆਪ ਮਿੰਟ ਲਾਉਣਾ, ਸਾਨੂੰ ਕਹਿੰਦਾ ਖਿੱਚੀ ਨਾ। ਜਮੇ ਹੀ ਨਹੀਂ ਯਾਰ, ਹੱਥ ਲੈਣਾ ਹੀ ਨਹੀਂ ਤੇਰਾ, ਐਵੇਂ ਮਾਰੀ ਜਾਂਦਾ। ਛੱਡ ਇਹਨੂੰ।
ਨਹੀਂ ਕਰ।
ਮੈਂ ਕਹਿੰਦਾ ਛੱਡ ਤਾਂ ਸਹੀ। ਸ਼ੋਕੀ ਮੰਨ ਲਿਆ ਕਰ।
ਨਹੀਂ ਮੰਨ ਲਿਆ ਤੇਰਾ।
ਸੇਠਾ, ਇੱਕ ਮਿੰਟ ਹਟ ਜਾ।
ਛੱਡੀ, ਇੱਕ ਮਿੰਟ ਛੱਡ ਦੇ।
ਮੈਂ ਇਸ ਤਾਂ ਮੈਂ ਛੱਡ ਦੂੰ।
ਹਾਂ।
ਮੈਂ ਇਹਨੂੰ ਮੈਂ ਟਾਈਟ ਕਰਦਾ, ਮੈਂ ਇਸ ਫੜ ਲਾ।
ਨਹੀਂ, ਕੋਈ ਦਿੱਕਤ।
ਪਰ ਗੱਲ ਇਹ ਆ, ਬੰਦਾ ਰੱਖੀਦਾ ਹੁੰਦਾ, ਛੱਡ ਦੇ।
100 बंदों को बिठा ले।
ਮਾੜੀ ਆ, ਰਹਿਣ ਦੇ, ਕੋਈ ਬਾਤ ਨਹੀਂ। क्या हुआ?
गांठ है, गांठ।
ਗਾਠ ਆ, ਰਹਿਣ ਦੇ, ਕੋਈ ਬਾਤ ਨਹੀਂ, ਗਾਠ ਹੈਗੀ। ਇਹਨੂੰ ਬਾਈ 1.60 ਮੰਗ ਕੇ ਮੈਂ ਡੇਢ ਦੀ ਕਹਿਤਾ।
तू तो दो मांग ले।
ਨਹੀਂ, ਦੋ ਨਹੀਂ।
ਕਿਉਂ, ਇਹਦਾ ਦਿਮਾਗ 'ਚ ਨੁਕਸਾ, ਦੋ ਮੰਗ ਲੈ ਜੇ, ਇਹ ਤਾਂ ਮਾਲ ਆ ਤਾਂ ਉਹਨਾਂ ਦੀ ਮੰਗੂ।
हाँ हाँ, मैं कमा करे, मैं दो मांग ले।
ਕਿਵੇਂ ਹੋਣਾ ਲਾਲੀ?
ਹੈ?
ਕਿਵੇਂ?
ਜਿੰਨੇ ਦੀ ਹੈਗੀ ਲੈ ਜਾ ਮੰਗਿਆ।
ਐਂ ਕਹਦੇ ਸ਼ੋਕੀ, ਸੇਠ ਜੀ ਵੀ ਇੰਨੇ ਦੀ ਹੁੰਦੀ ਆ।
ਸਾਡੇ ਰਵਾਜ ਹੀ ਹੋਰ ਹੁਣ ਤਾਂ ਇਹ ਕਹਿਣਾ।
एक थन इतना मोटा।
ਉਹ ਕਿੱਥੇ ਕੀ ਮੰਗੀ?
ਉਹ ਵਾਦੀ ਆ ਇੱਕ ਸਾਲ।
1 लाख 10 के
ਨਹੀਂ ਦਿੰਦਾ।
ਕੋਈ ਨਹੀਂ।
ਐ ਮੈਂ ਇਸ ਕਰੂੰਗਾ।
ਨਹੀਂ, ਵੱਧ ਲਾਉਂਦੇ ਨੇ।
ਸੁਣ ਲਾ ਮੇਰੀ।
ਨਹੀਂ, ਵੱਧ ਲਾਉਂਦੇ ਆ।
ਇੱਥੇ ਚੰਗਾ ਰਹੇਗਾ।
ਨਹੀਂ, ਵੱਧ ਲਾਉਂਦੇ ਆ, ਐਂ ਲਾਉਂਦੇ ਆ।
ਜੇ ਤਾਂ ਯਾਰੀ ਹੈ।
ਨਹੀਂ, ਯਾਰੀ ਹੈਗੀ ਤੇ ਐਂ ਲਾਉਂਦੇ ਨੇ, ਇਹਦੇ ਇੱਕ ਘਰ ਨਹੀਂ, 20 ਘਰ ਲਾਉਂਦੇ ਨੇ।
ਜਾਂ ਤਾਂ ਐ ਸ਼ੋਕੀ ਠੋਕ ਦਿੰਦਾ, ਤੇਰੀ ਮਰਜ਼ੀ।
ਨਹੀਂ ਨਹੀਂ, ਵੱਧ ਲਾਉਂਦੇ ਆ। ਇੱਕ ਘਰ ਨਹੀਂ, ਕਈ ਘਰ ਲਾਉਂਦੇ ਨੇ। ਆ ਦੇ ਆ ਗਏ ਤੜਕੇ ਦੇ ਇਹ ਲੱਗੇ ਹੋਏ ਨੇ, ਇਹਨੂੰ ਪੁੱਛ ਲੈ ਭਲਾ। ਹੁਣ ਲੈ, ਹੁਣੀ ਲੈ, ਹੁਣੀ ਲੈ।
ਉਰੇ ਆਓ ਜੀ।
ਹਾਂਜੀ, ਆ ਗਏ।
ਜਾਂ ਤਾਂ ਸ਼ੋਕੀ ਇੱਧਰ ਗੱਲ ਕਰ ਪਹਿਲਾਂ, ਇੱਕ ਹੱਥ 'ਚ ਰੱਖ। ਨਹੀਂ ਨਹੀਂ, ਲੱਗੇ ਰਹਿਣ, ਹੁਣ ਹੱਥ ਮੇਰੇ 'ਚ ਸੀ, ਇੱਧਰ ਹੋ ਕੇ ਖੜ। ਇੱਕ ਮਿੰਟ ਗਿਆਨੀ ਜੀ, ਤੁਸੀਂ ਵੀ ਖੜੋ। ਜਾਂ ਤਾਂ ਤੁਸੀਂ ਵੀ ਖੜੋ ਗਿਆਨੀ ਜੀ।
ਲੈ ਖੜ ਗਿਆ ਮੈਂ ਤਾਂ, ਇਹ ਖੜ ਗਿਆ।
ਉਹ ਜਿਹੜੀ ਗੱਲ, ਇੱਕ ਮਿੰਟ ਛੱਡ ਓਏ।
ਲਾ ਹੁਣ।
ਦੱਸ ਸ਼ੋਕੀ।
ਹਾਂ, ਹੁਣ ਤੈਂ ਕਹਿਣਾ।
ਕਿੰਨੇ ਦੀ ਕਰਦਾ? ਐ ਕਹਿ ਵੀ ਐ।
40 ਦੀ ਲੈ ਜਾ।
ਯਾਰ ਗਿਆਨੀ, ਕਿਉਂ ਐਵੇਂ?
ਫਿਰ ਹੁਣ ਮੈਂ ਤਾਂ ਐਂ ਕਹਿਣਾ ਹੁਣ।
ਆ ਤਾਂ ਹੈ। ਆ ਉੱਤੇ ਠੋਕਾ।
ਆ ਤੇਰੇ ਸਾਹਮਣੇ ਹੁਣ ਦੇਖ ਲਈ ਕੀ ਕੀ ਹੋਇਆ। ਆਪਾਂ ਤੈਨੂੰ ਇਹ ਥੋੜਾ, ਆਪਾਂ ਤੈਨੂੰ ਇਹ ਗੱਲ ਕਹਿੰਦੇ ਵੀ।
ਜਾਂ ਤਾਂ ਮੇਰੀ ਰੱਖ ਲਾ।
ਹਾਂ, ਤੇਰੀ ਰੱਖੀ ਵੀ ਹੈ।
ਫਿਰ ਦੱਸ।
ਨਹੀਂ ਹੋਈ ਹੋਣੀ ਨਹੀਂ।
ਫਿਰ ਮੈਂ ਕਹਿ ਦੂੰ ਆ ਜਾਣਾ।
ਇਹ ਕਹੀ ਚੱਲ, ਤਾਂ ਕੀ ਹੁੰਦਾ ਹੈਗਾ? ਕਹਿਣ ਦਾ ਹੱਕ ਹੈਗਾ ਤੇਰਾ।
ਦੱਸੀ।
ਤੇਰਾ ਹੱਕ ਹੈ ਕਹਿਣ ਦਾ।
ਦੱਸ ਫਿਰ ਸ਼ੋਕੀ, ਦੱਸ।
ਤੈਂ ਕਹਿਣਾ।
ਆ ਦੇ ਦੇ।
ਕਿਵੇਂ?
ਆ ਦੇ ਦੇ।
ਨਹੀਂ ਹੋਣੀ ਇੰਨੇ ਦੀ, ਮੈਂ ਨਹੀਂ ਹੋਣੀ।
ਹਾਂ।
ਇੰਨੇ ਦੀ।
ਹੋਰ ਫਿਰ ਹੋਰ ਸ਼ੌਕੀ, ਤੂੰ ਸੇਠਾ ਗੱਲ ਇਹ ਆ ਵੀ ਤੂੰ ਰਾਹ ਨਹੀਂ ਦਿੰਦਾ।
ਰਾਹ ਨਹੀਂ ਦਿੰਦਾ?
ਨਹੀਂ।
ਲੈ ਫੜਾ ਫੜ।
ਜੇ ਤਾਂ ਤੂੰ ਮੇਰਾ ਭਰਾ ਤਾਂ ਜਿਵੇਂ ਮੈਂ ਕਹਿੰਦਾ ਨਾ ਬਾਲਾ ਬੋਲਣਾ ਓਏ।
ਬਸ ਫਿਰ।
ਹਾਂ ਆ ਐਂ ਕਰਤੀ। ਕਾਕਾ ਜੀ ਠੀਕ ਹੋ?
ਨਹੀਂ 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 ਨਹੀਂ।
ਸ਼ੌਕੀ ਯਾਰ ਛੱਡ।
ਨਹੀਂ, ਪਤਾ ਕੀ ਆ ਮੰਗੇ, ਖੁਸ਼ੀ ਐ ਨਾ ਉਹ ਨਾ ਕਰ, ਖੇ ਨਾ ਕਰ। ਇਹ ਬੁੱਢੀ ਖੰਮੇ ਦੀ ਹੋਣੀ ਨਹੀਂ, ਜਿੰਨਾ ਮਰਜ਼ੀ ਮੱਥਾ ਮਾਰੀ ਉਹਦਾ ਫਾਇਦਾ ਨਹੀਂ ਕਰ।
कितने की कितने ये बता दे।
ਮੰਗੇ।
ਇੱਕ ਮਿੰਟ ਛੱਡ।
ਪਹਿਲਾਂ ਗੱਲ ਗੱਲ ਮੁਕਾ।
ਇੱਕ ਮਿੰਟ ਛੱਡ ਦੇ। ਕੱਚੀ ਗੱਲ ਨਹੀਂ ਹੁੰਦੀ, ਛੱਡ ਦੇ ਇਹਨੂੰ।
ਨਾ, ਗੱਲ ਮੁਕਾ।
ਮੈਂ ਕਹਿੰਦਾ ਕੱਚੀ ਗੱਲ ਨਹੀਂ ਹੁੰਦੀ।
ਨਹੀਂ,
ਇੱਕ ਮਿੰਟ ਛੱਡੇਗਾ ਜਾਂ ਨਾ ਹੁਣ ਤੂੰ?
ਨਾ, ਪਹਿਲਾਂ ਗੱਲ ਮੁਕਾ ਲੈ, ਫਿਰ ਛੱਡੂ।
ਮਕਾ ਕੇ ਛੱਡਦਾ। ਛੱਡ।
ਨਾ ਮੁਕਾ, ਇੱਥੇ ਮੁਕਾ।
ਹੁਣ ਤੂੰ ਭੱਜੇਗਾ?
ਮੈਂ ਨਹੀਂ ਭੱਜਦਾ ਮੈਂ ਤਾਂ ਹਾਂ।
ਆਏ।
ਹਾਂ ਨਾ।
ਆ ਦੇ ਦੇ।
ਹੂੰ ਹਾਂ, ਇਹਦਾ ਕੋਈ ਡਿੱਕਾ ਨਹੀਂ।
ਫਿਰ ਦੱਸ।
ਆ ਉੱਤੇ ਫਿਰ ਕੋਈ ਗੱਲ।
ਇੱਕ ਸ਼ੌਕੀ ਤੈਨੂੰ ਮੈਂ ਗੱਲ ਦੱਸਾਂ?
ਹਾਂ।
ਹੁਣ ਤੂੰ ਕਰਦਾ ਅੜਵਾਈ।
ਨਾ, ਮੈਂ ਅੜਵਾਈ ਨਹੀਂ ਕਰਦਾ।
ਅੜਵਾਈ ਕਰਦਾ ਤੂੰ।
ਨਾ ਨਾ ਨਾ, ਤੂੰ ਜਮੀ ਨਾ ਛੱਡ ਪਰੇ ਯਾਰ।
ਇੱਕ ਮਿੰਟ ਛੱਡ।
ਹਾਂ, ਨਾ ਲੈ ਤੂੰ।
ਛੱਡ ਛੱਡ।
ਪਹਿਲਾਂ ਗੱਲ ਤਾਂ ਦੱਸ ਦੇ, ਉਹ ਫੇਰ ਖਿੱਚ ਲਈ, ਮੈਂ ਕਿੱਧਰ ਭੱਜਦਾ ਹੈ?
ਸ਼ੌਕੀ ਯਾਰ ਤੂੰ ਬਹੁਤ ਉਹ ਕਰਦਾ, ਆਪ ਮਿੰਟ ਲਾਉਣਾ, ਸਾਨੂੰ ਕਹਿੰਦਾ ਖਿੱਚੀ ਨਾ।
मुझे भी तो बता दे।
27 ਦੀ।
ਨਹੀਂ।
ਬਾਲਾ ਉਹ ਛੱਡ।
ਹਾਂ।
ਛੱਡ ਦੇ ਇਹਨੂੰ।
ਹਾਂ, ਦੱਸੀ।
ਛੱਡ ਦੇ ਯਾਰ ਸ਼ੌਕੀ, ਉਹ ਇੱਥੇ 10 ਬੰਦੇ ਬੈਠੇ ਹੋਣਗੇ, ਤੂੰ ਸੌਦੇ 'ਚ ਨਾ ਫਰਕ ਸ਼ੌਕੀ ਜਿਹੜੀ ਗੱਲ ਕਹਿਣਾ, ਛੱਡ ਦੇ।
ਨਹੀਂ, ਪਹਿਲਾਂ ਸੁਣ ਤਾਂ, ਦੱਸ ਤਾਂ ਦੇ। ਦੱਸ। 27 ਦੀ ਨਹੀਂ ਹੋਣੀ।
ਪਾਸੇ ਹਟ ਜਾ।
ना ये मैं भी
ਨਹੀਂ, ਨਾ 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 ਲੈ।
ਆ ਦੇਖ, ਰਿਜ਼ਕ ਦੀ ਕਸਮ ਆ, ਹੁਣ ਛੱਡੀ।
ਨਹੀਂ, ਨਾ ਲੈ।
ਪਹਿਲਾਂ ਸ਼ੌਕੀ ਨੂੰ ਛੱਡ।
ਨਹੀਂ ਕਹਿ।
ਉਹ ਤੂੰ ਉਹ ਤੋਂ ਕੀ ਲੈਣਾ? ਤੂੰ ਉਹ ਤੋਂ ਕੀ ਲੈਣਾ? ਛੱਡ।
ਨਹੀਂ, ਭੱਜ ਭੱਜ।
ਪਹਿਲਾਂ ਇਹਨੂੰ ਛੱਡ ਦੇ।
ਸ਼ੌਕੀ ਯਾਰ।
ਇਹਨੂੰ ਛੱਡ।
ਨਹੀਂ ਹੋਣੀ ਨਹੀਂ।
ਉਹ ਛੱਡ ਤਾਂ ਸਹੀ, ਇੱਕ ਮਿੰਟ ਪਾਸੇ ਹਟ ਜਾ ਬਿੱਲੂ, ਛੱਡ ਦੇ।
ਛੱਡ ਛੱਡ ਪਰੇ।
ਉਹ ਛੱਡ ਦੇ ਬਿੱਲੇ, ਛੱਡ ਦੇ, ਛੱਡ ਸ਼ੌਕੀ।
ਨਹੀਂ, ਪਤਾ ਕੀ ਹੈ?
ਪਹਿਲਾਂ ਸ਼ੌਕੀ ਛੱਡ ਦੇ, ਜਮੇ ਹੀ ਨਹੀਂ ਯਾਰ, ਹੱਥ ਲੈਣੇ ਹੀ ਨਹੀਂ ਤੇਰਾ, ਐਵੇਂ ਮਾਰੀ ਜਾਂਦਾ। ਛੱਡ ਇਹਨੂੰ।
ਨਹੀਂ ਕਰ।
ਮੈਂ ਕਹਿੰਦਾ ਛੱਡ ਤਾਂ ਸਹੀ ਸ਼ੌਕੀ, ਮੰਨ ਲਿਆ ਕਰ।
ਨਹੀਂ, ਮੰਨ ਲਿਆ ਤੇਰਾ।
ਸੇਠਾ, ਇੱਕ ਮਿੰਟ ਹਟ ਜਾ ਪਾਸੇ।
ਛੱਡੀ, ਇੱਕ ਮਿੰਟ ਛੱਡ ਦੇ।
ਮੈਂ ਛੱਡ ਦੇ।
ਛੱਡ।
ਓਏ ਹਾਏ ਨਹੀਂ ਕਰਦਾ ਇਹ।
ਛੱਡੀ ਇੱਕ ਸ਼ੌਕੀ।
ਉਹ ਨਹੀਂ ਕਾਹਨੂੰ।
ਪਹਿਲਾਂ ਸ਼ੌਕੀ ਨੂੰ ਛੱਡ।
ਹਾਂ।
ਛੱਡ ਦੇ, ਉਹ ਛੱਡ ਤਾਂ ਦੇ ਸ਼ੌਕੀ।
ਨਹੀਂ ਮਹਾ ਤੈਨੂੰ ਕਹਤਾ।
ਪਹਿਲਾਂ ਇਹਨੂੰ ਛੱਡ।
ਉਹ ਫੇਰ ਛੱਡੂਗਾ।
ਸ਼ੌਕੀ ਅੜਵਾਈ ਕਰਦਾ।
ਨਹੀਂ, ਅੜਵਾਈ ਨਹੀਂ ਕਰਦਾ।
ਕੋਈ ਫਾਇਦਾ ਛੱਡ ਦੇ।
ਤੂੰ ਜਾ ਜਾ ਯਾਰ। ਜਾ ਯਾਰ।
ਲੈ ਸੇਠਾ ਗੱਲ ਇਹਦੀ ਗੱਲ ਪਤਾ ਕੀ ਹੈ?
ਤੂੰ ਨਾ ਤੰਗ ਕਰ ਸੇਠ ਨੂੰ।
ਇਹ ਆਏ ਆ, ਮੈਂ ਆ ਖਾਮ ਕਹਤਾ, ਦੱਸ ਇਹ ਕੀ ਗੱਲ ਹੈ?
ਤੂੰ ਬਾਹਲਾ ਪੁੱਠਾ ਨਾਲ ਪਾਗਲ ਲੈਣਾ।
ਹਾਂ।
ਜਾਂ ਫਿਰ ਬਾਹਲੀ ਬਹੁ ਨਾ ਕਰਿਆ ਕਰ।
ਆ ਕੋਈ ਬੰਦਾ ਰੱਖ ਲਿਆ ਕਰ, ਬੰਦਾ ਰੱਖੀਦਾ ਹੁੰਦਾ।
ਸਾਨੂੰ ਕੋਈ
ਮੈਂਸ ਤਾਂ ਮੈਂ ਛੱਡ ਦੂੰ।
ਹਾਂ।
ਮੈਂਸ ਨਹੀਂ ਮੈਂ ਟਾਈਟ ਕਰਦਾ, ਮੈਂਸ ਫੜ ਲੈ।
ਨਹੀਂ, ਕੋਈ ਦਿੱਕਤ।
ਪਰ ਗੱਲ ਇਹ ਆ, ਬੰਦਾ ਰੱਖੀਦਾ ਹੁੰਦਾ, ਛੱਡ ਦੇ।
ਜਾ ਲਾ ਖਾਂ, ਚੱਕ।
ਹੱਕ ਇਹਨੂੰ।
ਚੱਲ।
ਲਾ ਚਲੋ।
ਕਹਿੰਦਾ ਉਹਨੂੰ ਲੈ ਲਾ, ਹੈਨਾ? ਹਾਂ ਓਏ।
ਹੋਰ ਇਹ ਤਾਂ ਕਹਿੰਦਾ ਸੀ।
ਇਹ ਤੋਂ ਪਾਣੀ ਕਿਹਨੂੰ ਕਹੀ?
ਉਹ ਮੈਂ ਕਰਵਾ ਦਿੰਦਾ, ਕਰਵਾ ਦਿੰਦਾ।
ਹਾਂ ਜੀ, ਉੱਧਰ ਦੇ ਦੀ ਚੱਲ ਉਹਨੂੰ।
ਕੋਈ ਨਹੀਂ, ਕੋਈ ਨਹੀਂ।
ਚੱਲ ਵੀ ਆ, ਉਰੇ ਆ, ਆ ਜਾ ਭਈਆ।
ਮੈਂ ਨਹੀਂ ਆਉਣਾ, ਤੂੰ ਦੇਖ, ਉਹ ਬਹੁਤ ਸੇਠ ਮੰਨਿਆ ਹੋਇਆ, ਗਜਾ ਵਜਾ ਕੇ ਲਿਆਉਂਦਾ ਉਹ। ਬਹੁਤ ਪਹੁੰਚੀ ਹੋਈ ਹਸਤੀ ਆ ਉਹ।
हाँ, हम भी बहुत पहुंची हस्ती है।
ਤੂੰ ਤਾਂ ਸਾਲਾ ਸਾਰਿਆਂ ਦਾ।
देख ले, गांठ है।
ਦੇਖੀ ਹੋਈ ਆ।
हाँ, देखिए तो बात।
ਫੜਾ ਦਾ।
हाँ, ले, ले, ले। मैं तो मुझे वगैरह पसंद है। दिखा ले, 100 बंदों को बिठा ले।
ਮਾੜੀ ਆ। रहन दे, कोई बात नहीं। क्या हुआ?
गांठ है, गांठ।
गांठ है, रहन दे, कोई बात नहीं, गांठ हैगी।
ਇਹ ਇੱਕ ਮੈਂ ਤੈਨੂੰ ਹੋਰ
ਇਹ ਨਕਾਤੀਆਂ ਨਾਲ ਨਹੀਂ ਹੋਣਾ ਕੰਮ। ਨਕਾਤੀਆਂ ਆ, ਫੜਾ ਦੇ ਇਹਨੂੰ, ਮੈਂ ਫੜਾ ਦੇ ਇਹਨਾਂ ਨੂੰ, ਫੜਾ ਦੇ ਮੈਂ। ਉਹ ਤਾਂ ਪਹਿਲਾਂ ਹੀ ਪਤਾ ਸਾਨੂੰ।
हाँ, हाँ, पहले पता, पहले।
ਚਾਰ।
ਸਾਨੂੰ ਪਹਿਲਾਂ ਹੀ ਪਤਾ ਉਹ ਤਾਂ।
देख ले।
ਓਏ ਵੱਡਾ ਵਪਾਰੀ।
हाँ।
ਆਲਾ ਹੋਵੇ ਤਾਂ।
ਜੇ ਤੂੰ ਮਨ ਖੇਡ ਚੱਲ, ਝੋਟੀ ਬਾਹਲੀ ਚੰਗੀ, ਜੇ ਘਰੇ ਆਉਂਦਾ ਤਾਂ ਆ ਜੀਂ ਅੱਜ।
ਅੱਜ ਨਹੀਂ ਆਉਂਦਾ। ਆ ਵੀ ਉਰੇ।
ਪਿੱਛੇ ਅਗਲੇ ਦੀ ਨਹੀਂ, ਪਿਛਲੇ।
ਤੇਰਾ ਪਿੰਡ ਵੀ ਮਹਾਰਾਜ ਆ?
ਇਹਦਾ ਮਹਾਰਾਜ ਆ।
ਇਹਦਾ ਕਿਹੜਾ?
ਬੋਲੋ।
ਇਹਦਾ?
ਹਾਂ।
ਹਾਂ।
ਦੱਸੋ।
ਮਹਾਰਾਜ ਦੇ ਕੋਠੇ 'ਚ ਰਹਿੰਦਾ।
अगले धन की पीछे।
ਮੈਂ ਤੈਨੂੰ ਕਹਿ ਤਾ, ਤੂੰ
ਪਿਛਲੇ ਦੀ ਹੈ ਜੀ, ਝੋਟੀ ਬਹੁਤ ਚੰਗੀ ਹੈ।
ਮੈਨੂੰ ਐਂ ਕਹਿ ਵੀ
ਮੈਂ ਤੈਨੂੰ ਬਾਬੇ ਇੱਕੋ ਗੱਲ ਹੀ ਕਹਿ ਤੀ।
ਮੇਰੀ ਗੱਲ ਸੁਣ, ਮੈਂ ਬਾਹਲੀਆਂ ਗੱਲਾਂ ਚ ਨਹੀਂ।
ਮੇਰੀ ਇੱਕ ਮਿੰਟ।
ਸੁਣ ਲੈ ਪਹਿਲਾਂ।
ਹਾਂ।
ਐਂ ਤੇ ਐਂ ਕਰਦਾ।
ਹਾਂ, ਹਾਂ।
ਆ ਜਾਣਾ।
ਜੋੜ ਪੁੱਤ। ਨਹੀਂ, ਜੋੜ ਪੁੱਤ, ਜੋੜ ਕਰ ਲੈ। ਜਿਹੜੀ ਗੱਲ ਦਲਾਈ ਤੇਰੀ ਦੁੱਧ ਵਰਗੀ। ਮੇਰੀ ਗੱਲ ਸੁਣ, ਮੈਂ ਸੁਣ ਲੱਗੇ ਤੜਕੇ ਡੇਢ ਮੁੱਲ ਕਰਦਾ ਸੀਗਾ, ਮੈਂ ਤਾਂ ਮੁੱਲ ਹੀ ਉਹਨਾਂ ਕਰਿਆ, ਮੈਂ ਕਿਹਾ ਚੱਲ ਯਾਰ ਬੰਦਾ ਠੰਡਾ।
ਦਸੀ, ਦਸੀ।
ਮੈਂ ਕਹਿ ਤਾ, ਤੂੰ ਹੀ ਕਹਿਣਾ।
ਬਸ ਇਹਦੇ ਚ ਕਹਿ ਰੌਲਾ ਨਾ ਰੌਲਾ ਨਾ ਪਾ।
ਤੂੰ ਹੀ ਕਹਿ ਦੇ, ਮੈਂ ਨਹੀਂ ਕਹਿਣਾ। ਮੈਂ ਤਾਂ ਕਹਿਣਾ ਨਹੀਂ। ਤੂੰ ਹੀ ਕਹਿ ਦੇ ਬੱਚਾ, ਛੱਡ ਲਾ।
ਤਾਂ ਕਰੀ ਨਾ।
ਐਂ ਤੇ ਐਂ ਕਰਤਾ ਬਸ।
ਐ ਤਾਂ ਮੈਨੂੰ ਪਤਾ ਹੀ ਸੁਣ ਲੱਗਿਆ।
ਬਸ ਫਿਰ।
ਨਹੀਂ, ਐ ਨਹੀਂ ਫਿਰ ਹੋਣਾ।
ਜਾਂ ਤਾਂ ਪਾਣੀ ਦੀ ਬੋਤਲ ਨਹੀਂ ਸੀ, ਪਾਣੀ ਦੀ ਬੋਤਲ ਉੱਥੋਂ ਲਿਆਂਦੀ ਸੀ।
ਨਹੀਂ, ਐ ਨਹੀਂ। ਐ ਨਹੀਂ ਚਾਚਾ।
ਨਹੀਂ, ਹੁਣ ਹੈ ਨਹੀਂ ਕੋਈ।
ਨਹੀਂ, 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 ਪਾਣੀ ਪੂਣੀ ਦੀ ਚਾਹੀ ਜਾ।
ਐ ਨਹੀਂ ਹੋਣੀ। ਐ ਨਹੀਂ ਚਾਚਾ।
ਪੰਜ ਕੱਪਾਂ ਦੇ ਪੈਸੇ ਦੇ।
ਐ ਨਹੀਂ ਹੋਣੀ ਚਾਚਾ।
ਦੱਸ। ਨਹੀਂ, ਪਾਣੀ ਦੀ ਬੋਤਲ ਨਹੀਂ ਸੀ।
ਲੜਕਾ ਤੁਹਾਰਾ।
ਯਾਰ, ਉਧਾਰ ਕਰਨ ਪਿਆ ਖੜ ਜਾਏਗਾ?
10-20 ਹਜ਼ਾਰ ਤਾਂ ਯਾਰ।
ਉਹ ਤੂੰ ਦੇਖ ਲੈ ਬਾਈ ਹੁਣ।
ਗੱਲ 9 ਨਗਦ 13 ਉਧਾਰ, ਪਹਿਲਾਂ ਦੱਸਣਾ ਚੰਗਾ, ਬਾਅਦ ਚ।
ਇੱਕ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, 20,000 ਕਰ ਲਾਂਗੇ, ਪਰ ਕਿੱਦੇ ਦੇਣਾ?
ਹਾਂ, ਪੈਸੇ ਮੈਥੋਂ ਲੈਣੇ ਆ, ਸੁਣ ਲੈ
ਕਿੱਦੇ? ਉਹ ਨਹੀਂ ਗੱਲ ਕਰਨੀ ਅਸੀਂ ਵੀ ਅੱਜ ਨਹੀਂ, ਉਹ ਨਹੀਂ ਆਇਆ ਵੀ
ਚੱਲ ਲਾਂਗ ਦੀ ਗੱਲ
ਨਾ। ਇੱਕ ਗੱਲ
ਫਲਾਨਾ ਨਹੀਂ ਆਇਆ।
ਬਸ ਲਾਂਗ ਦੀ ਕਰਦੇ ਯਾਰ।
ਤੇਜੀ, ਮੇਰੀ ਗੱਲ ਸੁਣ, ਰੁੱਖਾ ਤੈਨੂੰ ਪਤਾ, ਜੇ ਤੂੰ ਆ ਤਾਂ ਮੈਂ ਵੀ ਉਦੋਂ ਦੁੱਗਣਾ।
ਹਾਂ ਮੈਂ ਵੀ ਹਾਂ, ਤੈਨੂੰ ਪਤਾ ਹੀ ਹੈ ਮੇਰਾ ਤਾਂ।
ਹਾਂ, ਮੇਰਾ ਵੀ ਤੈਨੂੰ ਪਤਾ ਗਾ।
ਹਾਂ
ਬਸ ਚੱਕ ਲੈ ਫਿਰ, ਜਿਵੇਂ ਕਹੇ ਤਾਂ ਕਰ ਲਾ ਲਾ ਬੱਚਾ ਬਸ।
ਦੱਸ ਮੇਰਾ ਇੱਕ ਦੇ ਦੂੰਗਾ, ਇੱਕ ਤਰੀਕ ਆਊਗੀ ਹੁਣ
ਮੈਂ 5 ਨੂੰ 11 ਤੇ ਦਊਂਗਾ ਪੈਸੇ।
ਲਾਂਗ ਦੀ ਬਸ ਕਹੇ ਤਾਂ ਜੇ ਹੈਗਾ ਕੁਛ ਤਾਂ
ਨਹੀਂ,
ਵੀ ਹਾਂ ਕਰਾਂਗੇ 20,000 ਹੀ ਫਿਰ।
ਜਾਂ ਤਾਂ ਜੇ ਤਾਂ ਮੇਰੀ ਰੱਖਦਾ ਤਾਂ
ਬਸ ਫਿਰ ਮੈਂ ਤਾਂ ਕਹਿ ਤਾ ਫਿਰ ਛੱਡ ਲਓ ਬੱਚਾ। ਮੈਂ ਤਾਂ ਤੜਕੇ ਮੇਰੇ ਤਾਂ ਝੱਗ ਪੁੱਤੀ ਸੀ।
ਤੇਜੀ ਗੱਲ ਇਹ ਆ, ਇਹ ਕਹਿੰਦਾ ਨਾ ਵੀ ਅੱਧਲਾ ਨਹੀਂ ਦੇਣਾ, ਨਾ ਦੇਵੇ, ਆ ਉੱਤੇ ਮਾਰ ਦੇਣਾ, ਤੂੰ ਆਪਦਾ ਉਹ ਖਰਾ ਰੱਖ ਲੈ।
ਨਹੀਂ ਲੈ ਯਾਰ,
ਆ ਉੱਤੇ ਕਰ, ਘੱਟ ਕਰਦੇ, ਘੱਟ ਕਰਦੇ ਬਸ।
ਨਾ ਸੁਣ, ਸੁਣ ਲੈ ਤੇਜੀ, ਜੇ ਤਾਂ ਰਿਜ਼ਕ ਦੀ ਕਸਮ ਹੈ, ਜੇ ਤਾਂ ਉਹੀ ਜੀ ਗੱਲ ਕਰਦਾ, ਇੱਧਰ ਗੱਲ ਸੁਣ ਜੇ।
ਉਹ ਚ ਮੈਂ ਹੀ ਕਹਿਤਾ ਉਹ। ਹਾਂ ਬਸ ਹੁਣ ਕਹਿਤਾ ਤੈਨੂੰ, ਉਹ ਨਹੀਂ ਮੰਨਣਾ ਨਹੀਂ, ਮੈਂ ਜੋੜ ਘੱਟ ਕਹਿਤਾ ਯਾਰ, ਜੋੜ ਘੱਟ ਕਹਿਤਾ
ਚਲੋ ਫਿਰ ਤੁਹਾਡੀ ਮਰਜ਼ੀ ਆ। ਮੈਂ ਨਾ ਜਿਹੜੀ ਗੱਲ ਤੁਹਾਨੂੰ ਕਹਿਣਾ, ਜਦ ਤੂੰ ਆਦਾ
ਤੂੰ ਕੀ ਕਹਿਣਾ ਮੈਨੂੰ ਖਰਾ।
ਮੈਂ
ਮੇਰੀ ਗੱਲ ਸੁਣ ਲੈ, ਮੈਂ ਨਾ ਗਲਤ ਗੱਲ ਕਰਾਂ ਨਾ ਦੂਜੀ ਕਰਾਂ ਮੈਨੂੰ।
ਤਾਂ ਫਿਰ ਤਾਂ ਨਿਬੇੜ
ਬਸ ਬਸ ਬਸ
ਇੱਧਰ
ਬਸ
ਨਿਬੇੜ ਹੀ
ਸੁਣ ਛੋਟੇ ਭਾਈ, ਸੁਣ,
ਹੁਣ ਜੇ ਮਰਜ਼ੀ ਕਰ ਲਈ,
ਬਸ ਬਸ ਨਿਬੇੜ ਤੇ।
ਉਹ ਸੁਣ ਛੋਟੇ
ਬਾ ਹੁਣ
ਹਾਂ
ਭਾਈ, ਪਹਿਲਾਂ ਖੜੋ ਤੇਜੀ,
ਤੂੰ ਜੇ ਮਰਜ਼ੀ ਕਰ ਲਾ।
ਹਾਂ
ਨਾ ਮੈਂ ਨਹੀਂ, ਮੈਂ ਨਹੀਂ ਕਰਦਾ,
ਤੇਜੀ ਨਾ ਕਰਿਆ ਕਰ, ਬਾਹਲੀਆਂ ਗੱਲਾਂ ਨਾ ਕਰਿਆ ਕਰ,
ਬਸ ਬਸ
ਉਹ ਮੈਂ ਨਹੀਂ ਕਰਦਾ ਇਹਦੀ ਚੀਜ਼।
ਤਾਂ ਹੀ ਤਾਂ ਤੁਹਾਡੇ ਕੋਲੇ ਖੜਦੇ ਨਹੀਂ ਫਿਰ।
ਬਸ ਠੀਕ, ਬਸ ਠੀਕ ਹੈ ਬਸ।
ਉਹ ਫਿਰ ਗੱਲ ਮੈਂ
ਇੱਧਰ ਸੁਣ, ਇੱਧਰ ਸੁਣ
ਹੂੰ ਹੂੰ ਹੂੰ
ਕਰਾ ਵੀ ਦੂੰ
ਛੋਟੇ ਭਾਈ, ਗੱਲ ਇਹ ਆ ਵੀ ਮਿਲੂ ਨਾਸਰ, ਮੈਂ ਆਪਦਾ ਦਰਾ
ਹੂੰ
ਤੂੰ।
ਨਹੀਂ ਨਹੀਂ ਨਹੀਂ, ਮੈंने ਜਿਹੜਾ ਤਾਂ ਮੈਂ ਤੈਨੂੰ ਕਹਿਤਾ ਬਦਲਾ ਉੱਤੇ ਵਿੱਚ ਮੈਨੂੰ ਦੇ ਦੇ।
ਨਹੀਂ ਫੇਰ ਨਹੀਂ ਹੋਣਾ
ਨਾ, ਜਿਹੜੀ ਗੱਲ ਤੂੰ ਵੀ
ਨਹੀਂ ਵੀ ਗਲਤ ਗੱਲ ਫਿਰ ਮੈਂ ਵੀ ਨਹੀਂ ਕਰਦਾ ਮੈਂ ਨਹੀਂ ਗਲਤ ਮੈਂ ਵੀ ਨਹੀਂ ਕਹਿੰਦਾ ਹੁੰਦਾ, ਫਿਰ ਮੈਂ ਵੀ ਕਹਿੰਦਾ ਚਲੋ ਚੱਲਣ ਦੇ ਕੰਮ, ਬਸ ਮੈਂ ਵੀ ਨਿਬੇੜ ਦੇ ਕੇ ਖੁਸ਼ ਹਾਂ ਮੈਂ ਵੀ। ਚੱਲ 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 ਵਾਲਾ ਬੱਚਾ ਜੇ ਮਰਜ਼ੀ।
ਜਾਂ ਲਾਂਗ ਉੱਥੇ ਆ, ਬੋਲੀ
ਨਹੀਂ
ਨਹੀਂ ਨਹੀਂ
ਨਾ ਹੁਣ
ਫੇਰ
ਐਵੇਂ ਨਾ ਹੋ ਕਰੇ।
ਲਾ, ਜਾਂ ਤਾਂ ਰੱਖ ਲੈ।
ਮੇਰੀ ਗੱਲ ਤਾਂ ਸੁਣ ਇੱਕ ਮਿੰਟ, ਤੇ ਫਿਰ ਉਹਨੇ ਤਾਂ ਕਰਤਾ
ਓ ਯਾਰ ਜਾ ਓਏ, ਕੰਮ
ਐ ਕਰ, ਇਹ
ਫਿਰ
ਕਰ ਉਹਦਾ।
ਗੱਲ ਸੁਣ ਲੈ ਬਾਲੀ ਇੱਕ ਮਿੰਟ, ਤੂੰ ਕੀ ਕਿਹਾ?
ਕੀ ਗੱਲ ਆ ਓਏ?
ਹੈਂ ਜਾ ਜੋੜ ਉੱਤੇ ਬਸ।
ਤੇ ਗਿਆ ਜਾ ਉੱਤੇ ਗਿਆ ਮੈਂ। ਚੱਲ ਠੀਕ ਹੈ ਯਾਰ।
ਇੱਧਰ ਗੱਲ ਸੁਣ ਓਏ, ਬਾਹਲਾ ਉਹ ਨਾ ਬਣਿਆ ਕਰ ਤੂੰ ਵੀ ਬਹੁਤ।
ਬਸ ਹੁਣ, ਬਸ ਹੁਣ ਤੈਨੂੰ ਨਿਮੇੜਤਾ ਮੈਂ ਤਾਂ, ਮੈਂ ਹੁਣ ਨਿਮੇੜਤਾ, ਹੁਣ ਬਾਹਲੇ ਗੱਲਾਂ ਦਾ ਫਾਇਦਾ ਨਹੀਂ ਕੋਈ। ਬਸ ਉਹ 20 ਦਾ ਤੂੰ ਜ਼ਿੰਮੇਦਾਰ ਹੈ, ਦੋ ਨੂੰ ਦੇ ਦੀ, ਦੋ ਨੂੰ ਇੱਕ ਨੂੰ ਦੇ ਦੇਂਗਾ।
11 ਤੂੰ ਕਹੀਂ ਲਾਂਗ ਤੋਂ ਘੱਟ ਨਹੀਂ ਦੇਣੀ, ਲਾਂਗ ਤੇ ਪੜਾ ਰੇ।
ਇੱਕ ਗੱਲ ਹੈ, ਹਾਂ ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਮੈਂ ਹੀ ਕਰਾਉਣਾ ਇਹਦੀ, ਮੈਂ ਆਪੇ ਰਹਿਣ ਦੇ ਤਾਂ ਜਾਓ ਫਿਰ।
ਮੰਨ ਲੈ ਤੂੰ ਮੇਰੀ।
ਉਹ ਬਾਈ ਮੇਰੀ ਤਾਂ ਮੈਂ ਨਹੀਂ, ਮੈਂ ਪੋਨੇ ਉਹ ਦਵਾ ਗਿਆ ਤੁਹਾਡਾ ਰੇਸ਼ਮ ਤੇਰੇ ਕੋਲ ਪੋਨੇ ਵਾਲਿਆਂ ਨੂੰ, ਮੇਰੀ ਤਾਂ ਮੈਂ ਨਹੀਂ, ਮੈਂ ਤਾਂ ਉਹ ਮੁੰਡੇ ਦੀ ਹੈ,
ਉਰੇ ਆ ਤੇਜੀ, ਉਰੇ ਆ ਤੇਜੀ, ਇੱਧਰ ਸੁਣ ਲੈ ਪਹਿਲਾਂ।
इनकी ना है।
ਇਹ ਕੋਈ ਹੈ, ਇਹਦਾ ਬੰਦਾ ਹੀ ਹੈ।
ਮੇਰੀ ਨਹੀਂ, ਮੈਂ ਉਹ ਉਹਦਾ ਹੀ ਆ। ਮੈਂ ਤਾਂ
ਸੁਣ, ਨਾ ਤਾਂ ਤੈਨੂੰ ਇੱਕ 5 ਮਿਲੇ ਨਾ 10 ਮਿਲੇ, ਉਹਦੇ ਚ ਕੀ ਫਾਇਦਾ? ਜਿਵੇਂ ਤੈਨੂੰ ਕਹਿੰਦਾ ਮੈਂ ਇਸ ਦਾ ਬੱਚਾ ਛੱਡ ਦੇ, ਨਹੀਂ ਤੇਰੀ ਮਰਜ਼ੀ ਹੈ। ਜਾਂ ਤਾਂ ਯਾਰ ਆ ਨਾ, ਜਿਵੇਂ ਤੈਨੂੰ ਕਿਹਾ।
ਡਾਂਗ ਦਾ ਛੱਡ ਲਓ, ਡਾਂਗ ਦਾ ਛੱਡ ਲਓ, ਉਹ ਤਾਂ ਪੰਜ ਹੀ ਕਹਿੰਦਾ ਉੱਤੇ।
आओगे यार को बड़ी भैंस लगेगी,
ਇਹ ਤਾਂ ਗੱਲ ਸੁਣ,
बड़ी भैंस लगेंगे यार, कोई ये समझ में ना आ रही है।
ਕਿਉਂ
बड़ी भैंस लगेंगे जबर ना कि बहुत छोटी है यार, मेरी समझ में ना आ रही।
ਓਏ ਛੋਟੀ ਥੋੜੋ ਆ।